ਕਿਸੇ ਦਲੀਲ ਤੋਂ ਬਚਣ ਲਈ ਨਰਾਜ਼ਗੀ ਪ੍ਰਗਟ ਕਰਨਾ ਸਭ ਤੋਂ ਆਸਾਨ ਪਰ ਸਭ ਤੋਂ ਅਣਸੁਖਾਵਾਂ ਢੰਗ ਹੈ। ਮੁੱਖ ਮੰਤਰੀ ਜੀ ਨੇ ਹਰਿਆਣਾ ਸਰਕਾਰ ਵੱਲੋਂ ਪੰਚਕੂਲਾ ਤੇ ਫਰੀਦਾਬਾਦ ਵਿੱਚ ਰਿਹਾਇਸ਼ੀ ਪਲਾਟਾਂ ਦੀ ਵੰਡ ਸਬੰਧੀ ਚੱਲ ਰਹੇ ਵਾਦ-ਵਿਵਾਦ ਤੋਂ ਬਚਣ ਲਈ ਇਸ ਢੰਗ ਦੀ ਵਰਤੋਂ ਕਰਨ ਦਾ ਯਤਨ ਕੀਤਾ ਹੈ। ਉਨ੍ਹਾਂ ਨੇ ਆਪਣੇ ਲਿਹਾਜ਼ਦਾਰਾਂ ਨੂੰ ਆਪਣੇ ਵੱਲੋਂ ਅਤੇ ਆਪਣੇ ਪੂਰਵਗਾਮੀਆਂ ਵੱਲੋਂ ਪਲਾਟ ਅਲਾਟਮੈਂਟ ਸਬੰਧੀ ਛਪੀ ਇੱਕ ਸੂਚੀ ਦੇ ਪਿੱਛੇ ਕਿਸੇ ਰਾਜਸੀ ਸਾਜ਼ਸ਼ ਦਾ ਦੋਸ਼ ਲਗਾਇਆ ਹੈ। ਉਨ੍ਹਾਂ ਨੇ ਕਿਹਾ ਕਿ ਆਰ.ਐੱਸ. ਵਾਲ਼ਿਆਂ ਨੇ ਉਨ੍ਹਾਂ ਨੂੰ ਬਦਨਾਮ ਕਰਨ ਦੀ ਸਾਜ਼ਸ਼ ਰਚੀ ਹੈ। ਜਿਸ ਤਰ੍ਹਾਂ ਦਿੱਲੀ ਵਿੱਚ ਉਨ੍ਹਾਂ ਦੇ ਇੱਕ ਸੀਨੀਅਰ ਸਾਥੀ ਨੂੰ ਹਰ ਦੰਗੇ ਜਾਂ ਹਰ ਰੇਲਵੇ ਦੁਰਘਟਨਾ ਵਿੱਚ ਵਿਦੇਸ਼ੀ ਹੱਥ ਨਜ਼ਰ ਆਇਆ ਕਰਦਾ ਸੀ, ਉਸੇ ਤਰ੍ਹਾਂ ਹਰਿਆਣਾ ਦੇ ਮੁੱਖ ਮੰਤਰੀ ਨੂੰ ਵੀ ਉਨ੍ਹਾਂ ਨੂੰ ਗੱਦੀਉਂ ਉਤਾਰਨ ਲਈ ਗੁਪਤ ਏਜੰਟਾਂ ਦੀ ਸਾਜ਼ਸ਼ ਨਜ਼ਰ ਆਉਂਦੀ ਹੈ। ਅਜਿਹਾ ਕਰਕੇ ਮੁੱਖ ਮੰਤਰੀ ਜੀ ਨੇ ਇੱਕ ਰਾਜਸੀ ਨੇਤਾ ਅਤੇ ਪ੍ਰਬੰਧਕ ਦੇ ਤੌਰ ਤੇ ਆਪਣੇ ਮਾਣ-ਸਨਮਾਨ ਵਿੱਚ ਵਾਧਾ ਨਹੀਂ ਕੀਤਾ। ਉਨ੍ਹਾਂ ਨੂੰ ਆਉਣ ਵਾਲੀਆਂ ਆਮ ਚੋਣਾਂ ਸਬੰਧੀ ਜੋ ਚਿੰਤਾ ਹੈ ਉਸ ਨੂੰ ਮੁੱਖ ਰੱਖਦੇ ਹੋਏ ਉਨ੍ਹਾਂ ਵੱਲੋਂ ਭੈੜੀ ਭਾਸ਼ਾ ਅਤੇ ਅਯੋਗ ਸਾਧਨਾਂ ਦੀ ਵਰਤੋਂ ਲਈ ਇਹ ਕਾਰਨ ਯੋਗ ਸਿੱਧ ਨਹੀਂ ਹੁੰਦਾ। ਉਨ੍ਹਾਂ ਨੇ ਇਹ ਗੱਲਾਂ ਮੁੱਖ ਤੌਰ ਤੇ ਟ੍ਰਿਬਿਊਨ ਦੇ ਵਿਰੁੱਧ ਕਹੀਆਂ, ਜਿਸ ਨੇ ਪਲਾਟਾਂ ਦੇ ਅਲਾਟੀਆਂ ਦੀ ਇੱਕ ਸੂਚੀ ਪਿਛਲੇ ਹਫ਼ਤੇ ਪ੍ਰਕਾਸ਼ਿਤ ਕੀਤੀ ਸੀ।
ਹਾਂਜੀ, ਲਿਖਿਓ ਵੀ ਸੈਕਿੰਡ ਪੈਰਾ। Ready, start. ਸਿੱਖ ਧਰਮ ਵਿੱਚ ਦਸਵੰਧ ਦਾ ਬਹੁਤ ਸਤਿਕਾਰਿਤ ਅਤੇ ਆਰਥਿਕ ਮਹੱਤਵ ਹੈ ਡੰਡੀ। ਇਸ ਦੀ ਸ਼ੁਰੂਆਤ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ ਡੰਡੀ। ਦਸਵੰਧ ਪ੍ਰਥਾ ਅਸਲ ਵਿੱਚ ਮਸੰਦ ਪ੍ਰਥਾ ਦਾ ਹੀ ਨਿਖਰਿਆ ਰੂਪ ਹੈ ਡੰਡੀ। ਇਹ ਇੱਕ ਨਿਮਾਣੇ ਅਤੇ ਸੱਚੇ ਸਿੱਖ ਲਈ ਆਪਣੀ ਕਿਰਤ ਕਮਾਈ ਵਿੱਚੋਂ ਗੁਰਮਤਿ ਤੇ ਲੋਕ ਭਲਾਈ ਲਈ ਕੀਤੇ ਜਾਣ ਵਾਲੇ ਕਾਰਜਾਂ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਲਾਜ਼ਮੀ ਕੀਤਾ ਗਿਆ ਇੱਕ ਮਾਲੀ ਯੋਗਦਾਨ ਹੈ ਡੰਡੀ। ਹਰੇਕ ਸਿੱਖ ਆਪਣੀ ਨੇਕ ਕਮਾਈ ਦਾ ਦਸਵਾਂ ਹਿੱਸਾ ਗੁਰੂ ਘਰ ਨੂੰ ਅਰਪਿਤ ਕਰਕੇ ਗੁਰੂ ਦੀਆਂ ਖੁਸ਼ੀਆਂ ਦਾ ਪਾਤਰ ਬਣਦਾ ਹੈ ਡੰਡੀ। ਕਈ ਵਾਰ ਦਸਵੰਧ ਨੂੰ ਦਾਨ ਪੁੰਨ ਵਜੋਂ ਵੀ ਤਸਲੀਮ ਕਰ ਲਿਆ ਜਾਂਦਾ ਹੈ, ਪਰ ਦਾਨ ਦੀ ਧਾਰਨਾ ਕਰਮਕਾਂਡੀ ਵਿਧੀ ਵਿਧਾਨ ਨਾਲ ਜੁੜੀ ਹੋਈ ਹੋਣ ਕਰਕੇ ਮਨੁੱਖ ਨੂੰ ਮੁਕਤੀ ਦਾ ਲਾਰਾ ਲਾਉਂਦੀ ਹੈ, ਜਿਸ ਦੀ ਸਿੱਖੀ ਸਿਧਾਂਤ ਵਿੱਚ ਕੋਈ ਥਾਂ ਨਹੀਂ ਹੈ ਡੰਡੀ। ਇਸ ਦੇ ਨਾਲ ਹੀ ਦਾਨ ਵਿਹਲੜਾਂ ਅਤੇ ਮੰਗਤਿਆਂ ਨੂੰ ਕਿਰਤ ਸੱਭਿਆਚਾਰ ਤੋਂ ਬੇਮੁਖ ਕਰੀ ਰੱਖਦਾ ਹੈ ਡੰਡੀ। ਦਸਵੰਧ ਦੀ ਰਕਮ ਸਿੱਖਾਂ ਵੱਲੋਂ ਸਵੈ ਇੱਛਾ ਨਾਲ ਦਿੱਤੀ ਜਾਂਦੀ ਹੈ, ਜੋ ਪਹਿਲ ਦੇ ਆਧਾਰ ਤੇ ਰੂਹਾਨੀ ਖੁਰਾਕ ਦੇਣ ਵਾਲੇ ਧਰਮ ਕਾਰਜਾਂ ਹਿੱਤ ਵਰਤੀ ਜਾਂਦੀ ਹੈ ਡੰਡੀ। ਇਹ ਖੁਰਾਕ ਸਾਧ ਸੰਗਤ ਦੇ ਮਿਲਾਪ, ਗੁਰਬਾਣੀ ਕੀਰਤਨ ਅਤੇ ਗੁਰੂ ਉਪਦੇਸ਼ ਰਾਹੀਂ ਪ੍ਰਾਪਤ ਹੁੰਦੀ ਹੈ ਡੰਡੀ। ਭਾਵੇਂ ਦਸਵੰਧ ਦੀ ਵਧੇਰੇ ਲੋੜ ਗੁਰੂ ਅਰਜਨ ਦੇਵ ਜੀ ਦੇ ਸਮੇਂ ਮਹਿਸੂਸ ਕੀਤੀ ਗਈ, ਪਰ ਇਸ ਦੀ ਹਾਮੀ ਪੂਰਵਕਾਲੀ ਗੁਰੂਆਂ ਨੇ ਵੀ ਭਰੀ ਸੀ ਡੰਡੀ।